ਬੀਤੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਸੂਬੇ ਦੇ ਸਾਰੇ ਐਸਐਸਪੀ ਤੇ ਪੁਲਿਸ ਕਮਿਸ਼ਨਰ ਅਤੇ ਉੱਚ ਅਧਿਕਾਰੀਆਂ ਦੇ ਨਾਲ ਇੱਕ ਮੀਟਿੰਗ ਕੀਤੀ ਸੀ। ਮੀਟਿੰਗ ਦੇ ਦੌਰਾਨ ਉਹਨਾਂ ਨੇ ਕਿਹਾ ਸੀ ਕਿ ਬਹੁਤ ਸਾਰੀਆਂ ਸੂਚਨਾਵਾਂ ਮਿਲ ਰਹੀਆਂ ਨੇ ਕਿ ਕਈ ਜਿਹੜੇ ਐਸਐਸਪੀ ਨੇ ਜਾਂ ਵੱਡੇ ਜਿਹੜੇ ਅਫਸਰ ਨੇ, ਇੱਕ ਜ਼ਿਲ੍ਹੇ ਤੋਂ ਦੂਜੇ ਜ਼ਿਲ੍ਹੇ 'ਚ ਬਦਲਦੇ ਤੇ ਉਹ ਆਪਣੇ ਨਾਲ ਹੀ ਡੀਐਸਪੀ ਲੈਵਲ ਦੇ ਅਧਿਕਾਰੀ ਵੀ ਨਾਲ ਲੈ ਜਾਂਦੇ ਨੇ। ਇਹ ਜਿਹੜੀ ਮਾੜੀ ਪ੍ਰੈਕਟਿਸ ਆ ਇਹ ਜਿਹੜੀ ਮਾੜੀ ਪ੍ਰੈਕਟਿਸ ਆ ਇਹਨੂੰ ਤੁਰੰਤ ਬੰਦ ਕੀਤਾ ਜਾਵੇ। ਤੇ ਉਸ ਦੇ ਚੱਲਦਿਆਂ ਹੁਣ ਸੂਬੇ ਦੇ ਡੀਜੀਪੀ ਗੌਰਵ ਯਾਦਵ ਨੇ ਇੱਕ ਚਿੱਠੀ ਕੱਢ ਦਿੱਤੀ ਹੈ, ਜਿਹਦੇ 'ਚ ਉਹਨਾਂ ਨੇ ਸਾਰੇ SSPs, commandant, police commissioner, I G, D I G ਨੂੰ ਸਾਫ਼ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਕਿ ਦੋ ਦਿਨ ਦੇ ਵਿੱਚ ਵਿੱਚ ਰਿਪੋਰਟ ਸੌਂਪੀ ਜਾਵੇ ਕਿ ਕਿਹੜੇ ਐਸਐਸਪੀ ਨੇ ਜਿਹੜੇ ਆਪਣੇ ਨਾਲ ਅਫਸਰ ਰੱਖੇ ਨੇ ਤੇ ਕੀ ਜਦੋਂ ਉਹ ਇੱਕ ਜ਼ਿਲ੍ਹੇ ਤੋਂ ਦੂਜੇ ਜ਼ਿਲ੍ਹੇ ਵਿੱਚ ਬਦਲਦਾ ਉੱਥੇ ਨਵੇਂ ਲਏ ਨੇ ਜਾਂ ਫਿਰ ਪੁਰਾਣੇ ਜ਼ਿਲ੍ਹੇ ਵਾਲੇ ਹੀ ਅਫਸਰਾਂ ਨੂੰ ਨਾਲ ਲੈ ਕੇ ਗਏ ਨੇ। ਇਹ ਔਰ ਹੋਰ ਵੀ ਜਿਹੜਾ ਚਿੱਠੀ ਦੇ ਵਿੱਚ ਕੁਝ ਲਿਖਿਆ, ਉਹ ਵੀ ਤੁਹਾਨੂੰ ਪੜ੍ਹ ਕੇ ਸੁਣਾ ਦਿੰਦੇ ਨੇ ਕਿ ਪੰਜਾਬ ਪੁਲਿਸ ਦੇ ਵਿੱਚ ਹੁਣ ਸਰਕਾਰ ਨੇ ਸਪਸ਼ਟ ਕਰ ਦਿੱਤਾ, ਮੁੱਖ ਮੰਤਰੀ ਭਗਵੰਤ ਮਾਨ ਦੀਆਂ ਹਦਾਇਤਾਂ ਨੇ ਕਿ ਪੰਜਾਬ ਪੁਲਿਸ ਦੇ ਜਿਹੜੇ ਅਧਿਕਾਰੀ ਜਿਹੜੇ ਆਪਣੇ ਚਹੇਤੇ ਸਟਾਫ ਨੂੰ ਆਪਣੇ ਨਾਲ ਤਬਾਦਲੇ ਵੇਲੇ ਨਹੀਂ ਲਿਜਾ ਸਕਦੇ ਹੈਗੇ ਨੇ। ਮੁੱਖ ਮੰਤਰੀ ਭਗਵੰਤ ਮਾਨ ਦੇ ਨਿਰਦੇਸ਼ਾਂ ਤੋਂ ਬਾਅਦ ਹੁਣ ਡੀਜੀਪੀ ਗੌਰਵ ਯਾਦਵ ਨੇ ਸਖਤੀ ਨਾਲ ਆਦੇਸ਼ ਜਾਰੀ ਕਰ ਦਿੱਤੇ ਨੇ, ਜਿਸ ਵਿੱਚ ਸਾਰਿਆਂ ਨੂੰ ਕਿਹਾ ਗਿਆ ਕਿ ਆਪਣੀ ਜਿਹੜੀ ਮੂਲ ਪੋਸਟਿੰਗ ਦੇ ਦੌਰਾਨ ਜਿਹੜੇ ਅਫਸਰ ਨੇ ਉਹ ਦੂਜੇ ਜ਼ਿਲ੍ਹੇ 'ਚ ਲਿਜਾਣੇ ਨਹੀਂ ਚਾਹੀਦੇ ਹੈਗੇ, ਜਿਨ੍ਹਾਂ ਨੇ ਲੈ ਕੇ ਗਏ ਨੇ ਉਹਨਾਂ ਨੂੰ ਤੁਰੰਤ ਭੇਜ ਦੇਣਾ ਚਾਹੀਦਾ। ਦੋ ਦਿਨਾਂ ਦੇ ਅੰਦਰ ਅੰਦਰ ਡੀਜੀਪੀ ਗੌਰਵ ਯਾਦਵ ਨੇ ਰਿਪੋਰਟ ਭੇਜ ਮੰਗ ਲਈ ਆ ਕਿ ਦੋ ਦਿਨ ਦੇ ਵਿੱਚ ਵਿੱਚ ਉਹ ਡਿਟੇਲ ਦਿੱਤੀ ਜਾਵੇ। ਪਿਛਲੇ ਦਿਨਾਂ ਦੇ ਵਿੱਚ ਹੀ ਅਸਲ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਨੇ ਸੂਬੇ ਦੇ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਸੀ ਤੇ ਉਹਦੇ 'ਚ ਹੀ ਉਹਨਾਂ ਨੇ ਇਹ ਨੁਕਤਾ ਉਠਾਇਆ ਸੀ ਕਿ ਬਹੁਤ ਸਾਰੀਆਂ ਸੂਚਨਾਵਾਂ ਤੇ ਸ਼ਿਕਾਇਤਾਂ ਮਿਲ ਰਹੀਆਂ ਨੇ ਕਿ ਜਿਹਦੇ 'ਚ ਜਦੋਂ ਇੱਕ ਅਫਸਰ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ ਵਿੱਚ ਬਦਲਦਾ ਤਾਂ ਉਹ ਆਪਣੇ ਨਾਲ ਹੀ ਚਹੇਤੇ ਸਟਾਫ ਨੂੰ ਲੈ ਜਾਂਦਾ। ਇੰਨੀ ਮਿਹਰਬਾਨੀ ਕਾਹਦੀ, ਜਦ ਕਿ ਦੂਜੇ ਜ਼ਿਲ੍ਹੇ ਦੇ ਵਿੱਚ ਵੀ ਉਹਨਾਂ ਨੂੰ ਉਹ ਹੀ ਉਹੋ ਜਿਹਾ ਹੀ ਕਾਬਲ ਸਟਾਫ ਮਿਲ ਸਕਦਾ ਗਾ। ਤੇ ਜਿਸ ਤੋਂ ਬਾਅਦ ਹੁਣ ਚਿੱਠੀ ਕੱਢ ਦਿੱਤੀ ਗਈ ਹੈ। ਅਗਰ ਉਹਨਾਂ ਕਿਹਾ ਕਿ ਉਹਨਾਂ ਅਧਿਕਾਰੀਆਂ ਦਾ ਤਬਾਦਲਾ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਹੁੰਦਾ ਤਾਂ ਉਹ ਆਪਣੇ ਚਹੇਤੇ ਅਫਸਰ, ਜਿਨ੍ਹਾਂ 'ਚ reader, assistant reader, steno, D S P ਜਾਂ ਇੰਸਪੈਕਟਰ ਰੈਂਕ ਦੇ ਅਧਿਕਾਰੀਆਂ ਨੂੰ ਆਪਣੀ ਨਵੀਂ ਪੋਸਟਿੰਗ ਦੇ ਨਾਲ ਲੈ ਕੇ ਨਹੀਂ ਜਾਣਗੇ, ਕਿਉਂਕਿ ਅਕਸਰ ਇਹ ਸੁਣਨ ਵਿੱਚ ਆ ਰਿਹਾ, ਦੇਖਣ ਨੂੰ ਵੀ ਆ ਰਿਹਾ ਤੇ ਜਾਣਕਾਰੀਆਂ ਤੇ ਸ਼ਿਕਾਇਤਾਂ ਵੀ ਮਿਲ ਰਹੀਆਂ ਕਿ ਇਹ ਜਿਹੜੇ ਅਫਸਰ ਨੇ ਇਹ ਸ਼ਹਿਰ ਤੋਂ ਦੂਜੇ ਸ਼ਹਿਰ ਦੇ ਵਿੱਚ ਜਦੋਂ ਉਹਨਾਂ ਤਬਾਦਲਾ ਹੁੰਦਾ ਤੇ ਉਹਦੇ ਨਾਲ ਹੀ ਉਹ ਆਪਣੇ ਰੀਡਰ, ਜਿਹੜੇ ਚਹੇਤੇ ਲੋਕ ਹੁੰਦੇ, reader, assistant reader, steno, D S P, inspector ਨਾਲ ਹੀ ਲੈ ਕੇ ਚਲੇ ਜਾਂਦੇ ਨੇ, ਜਿਸ ਕਰਕੇ ਮਹਿਕਮੇ ਵਿੱਚ ਮਾੜੀ ਪ੍ਰੈਕਟਿਸ ਹੋ ਰਹੀ ਹੈ। ਉਹਨਾਂ ਕਿਹਾ ਕਿ ਜਿਹੜੇ ਲੈ ਕੇ ਜਾਂਦੇ ਨੇ, ਜਦ ਤੱਕ ਉਹਨਾਂ ਸਟਾਫ ਦੀ ਮੂਲ ਪੋਸਟਿੰਗ ਕਦੇ ਹੋਰ ਨਹੀਂ ਹੁੰਦੀ।
ਜਿਹੜੇ ਕਈ ਜਿਹੜੇ ਅਫਸਰ ਨੇ, ਉਹਨਾਂ ਨੇ ਕਈ ਸਾਲਾਂ ਤੋਂ ਆਪਣੇ ਨਾਲ ਹੀ reader, assistant reader, D S P, inspector rank ਦੇ ਅਧਿਕਾਰੀ ਰੱਖੇ ਨੇ ਤੇ ਫਿਰ ਇਹ ਜਿਹੜੇ ਪੁਲਿਸ ਅਧਿਕਾਰੀ ਨਾਲ ਜਿਹੜੇ ਰੀਡਰ ਜਾਂ ਜਾਂਦੇ ਨੇ, ਫਿਰ ਉਹ ਮਹੱਤਵਪੂਰਨ ਥਾਣਿਆਂ ਦੇ ਵਿੱਚ ਜਾ ਕੇ ਲੱਗ ਜਾਂਦੇ ਨੇ ਤੇ ਸੈਟਿੰਗਾਂ ਵੀ ਕਰਦੇ ਨੇ। ਇਸ ਦੌਰਾਨ ਉਹ ਜਿਹੜੇ ਅਫਸਰ ਚਹੇਤੇ ਬਣ ਕੇ ਆਪਣੇ ਨਾਲ ਚਹੇਤੇ ਅਫਸਰਾਂ ਨੂੰ ਲੈ ਜਾਂਦੇ ਨੇ, ਉਹ ਮਹਿਕਮਾ ਮਹਿਸੂਸ ਕਰਦਾ, ਜਿਹੜੇ ਚਿੱਠੀ ਦੇ ਵਿੱਚ ਲਿਖਿਆ ਗਿਆ ਕਿ ਉਹ ਫਿਰ ਆਪਣੀਆਂ ਮਨਮੰਨੀਆਂ ਕਰਦੇ ਨੇ, ਮਨਮਰਜ਼ੀਆਂ ਕਰਦੇ ਨੇ ਤੇ ਭ੍ਰਿਸ਼ਟਾਚਾਰ ਨੂੰ ਵੀ ਵਧਾਵਾ ਦਿੰਦੇ ਨੇ। ਜਿਸ ਤੋਂ ਬਾਅਦ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਆਦੇਸ਼ ਜਾਰੀ ਕਰ ਦਿੱਤੇ ਨੇ, ਐਕਸ਼ਨ ਲੈਣ ਵਾਸਤੇ ਵੀ ਕਿਹਾ ਕਿ ਲਗਾਤਾਰ ਅਜਿਹੇ ਮਸਲਿਆਂ ਵਿੱਚ ਭ੍ਰਿਸ਼ਟਾਚਾਰ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਨੇ ਤੇ ਜਿਸ ਕਰਕੇ ਜਿਹੜਾ ਕਲਚਰ ਆ ਇਹ ਤੁਰੰਤ ਬੰਦ ਕਰ ਦੇਣਾ ਚਾਹੀਦਾ। ਜਿਸ ਦੇ ਚੱਲਦਿਆਂ ਹੁਣ ਸੀਐਮ ਤੇ ਡੀਜੀਪੀ ਕੋਲੇ ਸ਼ਿਕਾਇਤਾਂ ਪਹੁੰਚ ਰਹੀਆਂ, ਜਿਹਦੇ ਚੱਲਦਿਆਂ ਜਿਹੜੀ ਚਿੱਠੀ ਕੱਢੀ ਗਈ ਆ ਉਹਦੇ 'ਚ ਗੌਰਵ ਯਾਦਵ ਡੀਜੀਪੀ ਪੰਜਾਬ ਵੱਲੋਂ ਸਾਰੇ ਏਡੀਜੀਪੀ ਰੈਂਕ ਦੇ ਅਧਿਕਾਰੀ ਜਿਹੜੇ ਫੀਲਡ ਦੇ ਵਿੱਚ ਲੱਗੇ ਹੋਏ ਨੇ, ਆਈਜੀ ਰੈਂਕ ਦੇ ਅਧਿਕਾਰੀ, ਡੀਆਈਜੀ ਰੈਂਕ ਦੇ ਅਧਿਕਾਰੀ, ਪੁਲਿਸ ਕਮਿਸ਼ਨਰ ਰੈਂਕ ਦੇ ਅਧਿਕਾਰੀ, ਐਸਐਸਪੀ ਤੇ ਕਮਾਂਡੈਂਟ ਤੇ ਹੋਰਨਾਂ ਅਧਿਕਾਰੀਆਂ ਨੂੰ ਨਿਰਦੇਸ਼ ਜਾਰੀ ਕਰ ਦਿੱਤੇ ਨੇ ਕਿ ਜਿਹੜੇ ਵੀ ਅਧਿਕਾਰੀ ਆਪਣੇ ਨਾਲ ਪੁਰਾਣੇ ਜ਼ਿਲ੍ਹੇ ਚੋਂ ਸਟਾਫ ਲੈ ਕੇ ਗਏ ਨੇ, ਉਹ ਤੁਰੰਤ ਉਹਨਾਂ ਨੂੰ ਵਾਪਸ ਭੇਜਿਆ ਜਾਵੇ, ਨਹੀਂ ਤੇ ਕਾਰਵਾਈ ਤੁਰੰਤ ਬੰਦ ਹੀ ਕੀਤੀ ਜਾਊਗੀ। ਦੋ ਦਿਨ ਦੇ ਵਿੱਚ ਵਿੱਚ ਡੀਜੀਪੀ ਵੱਲੋਂ ਇਹ ਰਿਪੋਰਟ ਮੰਗੀ ਗਈ ਹੈ। ਇੱਕ ਸਫੇ ਦੇ ਵਿੱਚ ਜਿਹੜੇ ਆਰਡਰ ਪਾਸ ਲਿਖ ਕੇ ਭੇਜੇ ਗਏ ਨੇ, ਬਾਈ ਨੇਮ ਭੇਜੇ ਗਏ ਨੇ, ਜਿਹਦੇ ਚ ਬਾਈ ਨੇਮ ਆ ਆਲ ਪੁਲਿਸ ਕਮਿਸ਼ਨਰ ਔਰ ਆਲ ਦੀ D G P, I G, D I G range ਜਿਹੜੇ ਪੰਜਾਬ ਦੇ ਵਿੱਚ ਆ, ਐਸਐਸਪੀ ਸਾਰੇ ਔਰ ਜਿਹੜੇ ਕਮਾਂਡੈਂਟ, ਇਹ ਸਾਰੇ ਨੂੰ ਬਾਈ ਨੇਮ ਚਿੱਠੀ ਕੱਢੀ ਗਈ ਆ ਪੰਜਾਬ ਦੇ ਡੀਜੀਪੀ ਵੱਲੋਂ, ਜਿਹਦੇ ਚ ਕਲੀਅਰ ਕੱਟ ਉਹਨਾਂ ਨੇ ਲਿਖਿਆ ਹੈਗਾ ਕਿ ਇਹ ਜਿਹੜਾ ਖਾਸ ਕਰਕੇ ਪੈਰਾ ਨੰਬਰ ਤਿੰਨ ਹੈ ਕਿ ਇਹਦੇ ਚ ਉਹਨਾਂ ਕਿਹਾ ਕਿ ਬਹੁਤ ਸਾਰੇ ਐਲੀਗੇਸ਼ਨ ਕਰਪਸ਼ਨ ਦੇ, ਮਿਸਕੰਡਕਟ ਦੇ ਹੁੰਦੇ ਨੇ ਤੇ ਅਜਿਹੀ ਜਿਹੜੀ ਪ੍ਰੈਕਟਿਸ ਆ ਇਹ ਬੰਦ ਹੋਣੀ ਚਾਹੀਦੀ। ਇਹ ਜਿਹੜੀ ਐਲੀਗੇਸ਼ਨ ਤੇ ਕਰਪਸ਼ਨ ਦੇ ਲੱਗ ਰਹੇ ਨੇ ਜਾਂ ਮਿਸਕੰਡਕਟ ਹੋ ਰਹੇ ਨੇ, ਜਿਹੜੇ ਦੋਸ਼ ਲੱਗ ਰਹੇ ਨੇ, ਇਹ ਜ਼ਿਆਦਾਤਰ ਸਟਾਫ ਸਪੈਸ਼ਲੀ ਜਿਹੜੇ ਰੀਡਰ ਸਟਾਫ ਵਗੈਰਾ ਉਹ ਕਰ ਰਹੇ ਨੇ। ਔਰ ਇਹ ਜਿਹੜਾ ਨੋਟਿਸ ਆਇਆ ਧਿਆਨ ਦੇ ਵਿੱਚ ਮੁੱਖ ਮੰਤਰੀ ਦੇ ਵੀ ਤੇ ਡੀਜੀਪੀ ਦੇ ਵੀ, ਜਿਸ ਕਰਕੇ ਕਿਹਾ ਕਿ ਅਜਿਹੀਆਂ ਪ੍ਰੈਕਟਿਸ ਜਿਹੜੀਆਂ ਮਾੜੀਆਂ ਪ੍ਰੈਕਟਿਸ ਨੇ, ਗਲਤ ਰਵਾਇਤਾਂ ਨੇ, ਇਹਦੇ ਕਰਕੇ ਜਿੱਥੇ ਸਰਕਾਰ ਦੀ ਜਿਹੜੀ ਛਵੀ ਆ ਲੋਕਾਂ 'ਚ ਖਰਾਬ ਹੋ ਰਹੀ ਹੈ, ਨਾਲ ਦੀ ਨਾਲ ਮਹਿਕਮੇ ਦੀ ਵੀ ਬਦਨਾਮੀ ਹੋ ਰਹੀ ਹੈ, ਜਿਸ ਦੇ ਚੱਲਦਿਆਂ ਜਿਹੜੇ ਮਹਿਕਮਾ ਬਦਨਾਮ ਹੋ ਰਿਹਾ ਤੇ ਜਿਸ ਕਰਕੇ ਤੁਰੰਤ ਇਹ ਜਿਹੜੀ ਪ੍ਰੈਕਟਿਸ ਆ ਇਹ ਬੰਦ ਕਰ ਦੇਣੀ ਚਾਹੀਦੀ ਹੈ। ਉਹਨਾਂ ਨੇ ਜਿਹੜੇ ਜਿੰਨੇ ਵੀ ਵੱਖ-ਵੱਖ ਵਿੰਗਾਂ ਦੇ ਮੁਖੀ ਨੇ, ਸੀਨੀਅਰ ਆਫੀਸਰ ਨੇ, ਜਿਹੜੇ ਫੀਲਡ ਦੇ ਵਿੱਚ ਤੈਨਾਤ ਨੇ, ਚਾਹੇ ਪੁਲਿਸ ਕਮਿਸ਼ਨਰ ਨੇ, ਚਾਹੇ ਏਡੀਜੀਪੀ ਰੈਂਕ ਦੇ ਅਧਿਕਾਰੀ, ਚਾਹੇ ਆਈਜੀ ਰੈਂਕ, ਚਾਹੇ ਡੀਆਈਜੀ, ਚਾਹੇ ਐਸਐਸਪੀ, ਚਾਹੇ ਕਮਾਂਡਰ, ਉਹਨਾਂ ਨੂੰ ਅਸ਼ੋਰ ਕਰ ਦਿੱਤਾ ਕਿ ਜਿਹੜੀ ਪ੍ਰੈਕਟਿਸ ਆ ਤੁਰੰਤ ਇਮੀਡੀਏਟ ਬੰਦ ਹੋਣੀ ਚਾਹੀਦੀ ਆ। ਔਰ ਅਜਿਹੇ ਮਸਲਿਆਂ ਦੇ ਵਿੱਚ ਭਵਿੱਖ ਦੇ ਵਿੱਚ ਜਿਹੜੇ ਅਫਸਰ ਨੇ, ਜਿਹੜੇ ਜਿਨ੍ਹਾਂ ਨੇ ਕਮਾਂਡ ਕਰਨੀ ਹੁੰਦੀ ਆ, ਉਹ ਆਪਣੇ ਨਾਲ ਨਹੀਂ ਲੈ ਕੇ ਜਾਣਗੇ, ਨਹੀਂ ਤੇ ਉਹਨਾਂ ਦੇ ਖਿਲਾਫ ਐਕਸ਼ਨ ਹੋ ਸਕਦਾ। ਔਰ ਉਹਨਾਂ ਨੇ ਕਿਹਾ ਕਿ ਤੁਰੰਤ ਦੋ ਦਿਨ ਦੇ ਵਿੱਚ ਵਿੱਚ ਸਾਰੇ ਅਧਿਕਾਰੀਆਂ ਨੂੰ ਜਿਹੜੇ ਫੀਲਡ ਵਿੱਚ ਤੈਨਾਤ ਨੇ ਕਿ ਡੀਜੀਪੀ ਦਫ਼ਤਰ ਜਾਣਕਾਰੀ ਭੇਜੀ ਜਾਵੇ ਕਿ ਉਹਨਾਂ ਨੇ ਜਿਹੜਾ ਸਟਾਫ ਇੱਕ ਸ਼ਹਿਰ ਤੋਂ ਦੂਜੇ ਸ਼ਹਿਰ 'ਚ ਲੈ ਕੇ ਗਏ ਸੀ, ਉਹਨਾਂ ਨੂੰ ਵਾਪਸ ਭੇਜ ਦਿੱਤਾ ਹੈਗਾ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਪਹਿਲਾ ਪੈਰਾ ਲਿਖਿਆ ਹੈਗਾ ਕਿ ਧਿਆਨ ਦੇ ਵਿੱਚ ਆਇਆ ਕਿ ਬਹੁਤ ਸਾਰੇ ਪੁਲਿਸ ਕਮਿਸ਼ਨਰ ਰੈਂਕ ਦੇ ਅਧਿਕਾਰੀ ਤੇ ਐਸਐਸਪੀ ਉਹ ਜਦੋਂ ਬਦਲ ਜਾਂਦੇ ਨੇ ਤੇ ਉਹ ਆਪਣੇ ਨਾਲ ਡੀਐਸਪੀ ਤੇ ਐਸਐਚਓ ਇੰਚਾਰਜ, ਜਿਹੜੇ ਸੀਆਈਏ ਇੰਚਾਰਜ ਹੈ, ਕਿਉਂਕਿ ਸੀਆਈਏ ਇੰਚਾਰਜ ਐਸਐਸਪੀ ਦਾ ਖਾਸ ਹੁੰਦਾ, ਤੇ ਪਰਸਨਲ ਸਟਾਫ ਜਿਹਦੇ ਚ ਰੀਡਰ, ਅਸਿਸਟੈਂਟ ਰੀਡਰ ਤੇ ਸਟੈਨੋ, ਇਹ ਇੱਕ ਜ਼ਿਲ੍ਹੇ ਤੋਂ ਦੂਜੇ ਜ਼ਿਲ੍ਹੇ 'ਚ ਲੈ ਕੇ ਲੈ ਕੇ ਚਲੇ ਜਾਂਦੇ। ਹੁਣ ਪੰਜਾਬ ਦੇ ਵਿੱਚ ਤਿੰਨ ਹੀ ਪੁਲਿਸ ਕਮਿਸ਼ਨਰ ਨੇ, ਉਹ ਨੇ ਲੁਧਿਆਣਾ, ਜਲੰਧਰ ਤੇ ਅੰਮ੍ਰਿਤਸਰ। ਇਸ ਤੋਂ ਇਲਾਵਾ ਜਿਹੜੇ ਐਸਐਸਪੀ ਨੇ ਜਿਹੜੇ ਸਤਾਈ ਦੇ ਕਰੀਬ ਆ, ਉਹ ਸਾਰਿਆਂ ਨੂੰ ਚਿੱਠੀ ਕੱਢ ਦਿੱਤੀ ਗਈ ਹੈ ਕਿ ਜ਼ਿਆਦਾਤਰ ਪੁਲਿਸ ਕਮਿਸ਼ਨਰ ਰੈਂਕ ਦੇ ਅਧਿਕਾਰੀ ਤੇ ਐਸਐਸਪੀ ਰੈਂਕ ਦੇ ਅਧਿਕਾਰੀ ਕਿ ਉਹ ਆਪਣੇ ਨਾਲ ਪੱਕੇ ਹੀ ਡੀਐਸਪੀ ਰੈਂਕ ਦੇ ਅਧਿਕਾਰੀ ਰੱਖ ਰਹੇ ਨੇ, ਐਸਐਚਓ ਲੈਵਲ ਦੇ ਅਧਿਕਾਰੀ ਰੱਖ ਰਹੇ ਨੇ, ਸੀਆਈ ਇੰਸਪੈਕਟਰ ਰੈਂਕ ਦੇ ਅਧਿਕਾਰੀ ਰੱਖ ਰਹੇ ਨੇ, personal staff reader, assistant reader, steno ਰੱਖ ਰਹੇ ਨੇ। ਇਹ ਜਿਹੜੀ ਮਾੜੀ ਪਿਰਤ ਪਾਈ ਹੋਈ ਹੈ ਤੁਰੰਤ ਬੰਦ ਕਰਨੀ ਚਾਹੀਦੀ ਹੈ, ਕਿਉਂਕਿ ਇਹਦੇ ਨਾਲ ਇੱਕ ਤੇ ਸਰਕਾਰ ਦੀ ਲੋਕਾਂ 'ਚ ਗਲਤ ਪ੍ਰਭਾਵ ਜਾ ਰਿਹਾ, ਦੂਜਾ ਮਹਿਕਮੇ ਦੀ ਬਦਨਾਮੀ ਹੋ ਰਹੀ ਹੈ, ਕਿਉਂਕਿ ਇਹ ਫਿਰ ਜਿਹੜੇ ਅਧਿਕਾਰੀ ਨੇ ਮਨਮਰਜ਼ੀਆਂ ਕਰਦੇ ਨੇ ਤੇ ਭ੍ਰਿਸ਼ਟਾਚਾਰ ਨੂੰ ਵੀ ਵਧਾਵਾ ਦਿੰਦੇ ਨੇ। ਇਸ ਕਰਕੇ ਮਹਿਕਮੇ ਨੇ ਡੀਜੀ ਡੀਜੀ ਪੰਜਾਬ ਵੱਲੋਂ ਚਿੱਠੀ ਅੱਜ ਹੀ ਕੱਢੀ ਗਈ ਹੈ ਔਰ ਦੋ ਦਿਨ ਦੇ ਵਿੱਚ ਵਿੱਚ ਰਿਪੋਰਟ ਮੰਗੀ ਆ ਕਿ ਤੁਰੰਤ ਇਹ ਜਿਹੜੀ ਆ ਮਾੜੀ ਰਵਾਇਤ ਪਿਰਤ ਆ ਇਹ ਬੰਦ ਕੀਤੀ ਜਾਵੇ, ਕਿਉਂਕਿ ਇੱਕ ਤੇ ਕਰਪਸ਼ਨ ਦੇ ਲੱਗਦੇ ਨੇ ਸ਼ਿਕਾਇਤਾਂ ਆ ਰਹੀਆਂ ਨੇ, ਦੂਜਾ ਮਨਮਰਜ਼ੀਆਂ ਦੀ ਵੀ ਸ਼ਿਕਾਇਤਾਂ ਆ ਰਹੀਆਂ ਨੇ। ਦੇਖਦੇ ਹਾਂ ਕਿ ਜਿਹੜੀ ਇਹ ਪੰਜਾਬ ਦੇ ਡੀਜੀਪੀ ਵੱਲੋਂ ਚਿੱਠੀ ਕੱਢੀ ਗਈ ਆ, ਕੀ ਵਾਕਈ ਇਹ ਖਾਨਾ ਪੂਰਤੀ ਤੇ ਨਹੀਂ ਹੈ ਜਾਂ ਫਿਰ ਅਮਲ ਦੇ ਵਿੱਚ ਵੀ ਆਏਗੀ, ਕਿਉਂਕਿ ਦੋ ਦਿਨ ਦਾ ਟਾਈਮ ਦਿੱਤਾ ਗਿਆ ਸਾਰੇ ਫੀਲਡ ਦੇ ਅਧਿਕਾਰੀਆਂ ਨੂੰ। ਜੇ ਉਹ ਹੁਕਮ ਦੀ ਤਮੀਲ ਕਰਦੇ ਤੇ ਠੀਕ ਹੈ, ਕੀ ਤੇ ਉਸ ਤੋਂ ਬਾਅਦ ਜੇ ਨਹੀਂ ਕਰਦੇ ਤੇ ਜਿਹੜੇ ਨਹੀਂ ਆਪਣੇ ਖਾਸਮ ਖਾਸ ਚਹੇਤਿਆਂ ਨੂੰ ਵਾਪਸ ਭੇਜਦੇ ਤੇ ਕੀ ਉਹਨਾਂ ਕੋਲ ਫਿਰ ਜ਼ਿਲ੍ਹੇ ਲੈਵਲ ਦੀਆਂ ਕੁਰਸੀਆਂ ਖੋਹੀਆਂ ਜਾਣਗੀਆਂ, ਜਾਂ ਫਿਰ ਇੱਕ ਮਹਿਜ਼ ਹੀ ਡਰਾਵਾ, ਜਾਂ ਫਿਰ ਪੁਲਿਸ ਮਹਿਕਮੇ ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਅੱਖਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼ ਆ ਕਿ ਚਿੱਠੀ ਅਸੀਂ ਕੱਢ ਦਿੱਤੀ ਆ। ਫਿਲਹਾਲ ਇਸ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।